ਠੀਕ ਹੈ ਉਹ ਜੁੱਤੇ ਟੁੱਟ ਗਏ ਤਾਂ ਸਰ ਨੇ ਮੇਰੇ ਕੋਲ ਦਿਵਾਏ دیے ਉਸਨੇ ਪੁਰਾਣੇ ਮੇਰੇ ਕੋਲ ਜੁੱਤੇ ਆਪਣੇ ਪਹਿਨੇ ਹੋਏ ਉਹ ਜਦ ਐਮ ਨਹੀਂ ਤਾਂ ਸਰ ਤੋਂ ਸੁਪਰਵਾਈਜ਼ ਤਾਂ ਸਰ ਜਦ ਉਹ ਨਿੱਤ ਨਵੇਂ ਪੈਂਟ ਪਾਉਂਦਾ ਨਿੱਤ ਨਵੇਂ ਜੁੱਤੇ ਪਾਉਂਦਾ ਬਦਲ ਬਦਲ ਕੇ ਅੱਛਾ ਪਹਿਨੇ ਹੋਏ ਤੁਹਾਨੂੰ ਦੰਦਾ ਸੀ ਸਰ 2 ਸਾਲ ਹੋ ਗਏ ਚਲੋ ਇੱਕ ਮਿੰਟ ਆਗੇ ਸਰ ਪੂਰਾ 1 ਮਹੀਨਾ ਹੋ ਗਿਆ ਪੂਰੇ ਲੱਗੇ ਹੋਏ ਗੇਟ ਨੰਬਰ 2 ਤੇ ਜੁ ਵੀ ਲੱਗਦੀ ਆ ਕਿਤੇ ਹੋਰ ਕੋਈ ਪੋਸਟੇਜ ਵੀ ਲਗਿਆ ਤੇ ਪਰ ਇਹਨੇ ਹਰ ਇੱਕ ਬੰਦੇ ਦੀ ਥਾਂ ਤੇ ਜਾ ਕੇ ਰੋਸਟੀ ਖਾਣੀ ਆ ਜਦੋਂ ਲਵੇ ਬੈਠੇ ਹੁੰਦੇ ਨੇ ਤਾਂ ਵੀ ਹਰ ਇੱਕ ਬੰਦੇ ਨੂੰ ਪੁੱਛੇ ਬਿਨਾ ਕੁਝ ਰੋਟੀ ਖਾਣ ਦੇ ਦੱਬਾ ਕੱਢਦਾ ਰੋਟੀ ਖਾ ਲੈਣੀ ਹੈ 12 ਘੰਟੇ ਲਗਾਤੇ ਸਰ ਮੁਝੇ ਜੈਨੇ ਕਰਦੇ ਡੱਬਾ ਸੀ ਰੋਟੀ ਦਾ ਟਾਈਮ ਚੈੱਕ ਕਰਦੇ ਵੀ ਕਿ ਰੋਟੀ ਖਾ ਲਈ ਸਰ ਰੋਟੀ ਨਹੀਂ ਮਿਲਦੀ ਸਰ ਇਤਨੇ ਗਾੜ੍ਹ ਆਏ ਗਿਆ ਹੋ ਗਿਆ ਨਾ 1 ਮਿੰਟ ਹੋ ਟਾਈਮ ਰੋਟੀ ਨਹੀਂ ਮਿਲਦੀ ਔਰ ਰਿਟਰਨ ਚ ਲਿਖ ਕੇ ਦੇ ਦੇ ਸਾਰਿਆਂ ਦੇ ਗੁਰੇ ਹਾਲ ਹੋਏ ਇਹ ਇਹ ਚੀਜ਼ ਤੋਂ ਕਦੇ ਵੀ ਪੋਸੀਬਲ ਨਹੀਂ ਹੈ ਮੇਰੇ ਪੁੱਛੇ ਕੁਆਨਟੀਫਿਕੇਸ਼ਨ ਖਾਣਾ ਖਾ ਲੈ ਜੀ ਸਰ ਇਤਨੇ ਗਾੜ੍ਹ ਆਏ ਕੇ ਨੰਬਰ 2 ਪੇਜ ਤੇ ਹੱਥ ਕੀ ਡਿਊਟੀ ਲੱਗੀ ਹੈ ਬਿਨਾ ਮੇਰੇ ਟਿਪਨ ਸੇ ਖਾਣਾ ਖਾਣ ਦੇ ਉਸਕੇ ਜੋ ਮ अरे आप तो मेरे पास उधर भी आए थे ना हाँ, हाँ उधर भी गया हाँ, हाँ। था ठीक है वो तेरे फादर ने तो मना कर दिया दूर में ड्यूटी नहीं हाँ, था। था। सर मैं इसके लिए मुझको इधर ठीक है कोई बात नहीं और क्या प्रॉब्लम क्या है प्रॉब्लम बताओ सर ये देखो पुराने जूते दिए मैंने अपनी पैंट डाली हुई है डाल्ट भी मुझे किसी की यूज की चलो यूनिफॉर्म वाला तो पार्ट हम अपने पे लेते हैं हम प्रोवाइड करवाएंगे हम चेक करके सुनो जिस यूनिफॉर्म की प्रॉब्लम है वो साइड में हो जाती है यूनिफॉर्म की प्रॉब्लम है बाहर निकल ਯੂਨੀਫਾਰਮ ਤੋਂ ਹਮ ਕਰਾ ਦੇਣੀ ਬਾਹਰ ਨਹੀਂ ਯੂਨੀਫਾਰਮ ਦੀ ਕੰਪਲੇਨ ਦੇਣੀ ਹੈ ਜਿਸ ਕੋ ਯੂਨੀਫਾਰਮ ਦੀ ਕੰਪਲੇਨ ਹੈ ਬਾਹਰ ਨਿਕਲੋ ਯੂਨੀਫਾਰਮ ਸਟਿਚ ਕਰਵਾ ਲਈਏ ਹੋ ਰਹੇ ਹੈ ਕਿਤਾ ਯੂਨੀਫਾਰਮ ਤੋਂ ਹੈ ਸਾਡੇ ਕੋਲ ਉਹ ਦੇ ਹੀ ਨਹੀਂ ਰੇ ਮੈਨੂੰ ਵੀ ਅੱਜ ਇੱਕ ਮਨ ਦੋਗਾ ਤੁਹਾਡਾ ਇੱਕ ਇਹੇ ਤੇ ਤਲਬ ਨਹੀਂ ਪੰਜਾਬੀ ਚ ਗੱਲ ਕਰਿਆ ਕਰੋ ਨਾਲੇ ਪੰਜਾਬੀ ਚ ਇਹ ਕਿਨ ਬਾਹਰੋਂ ਨਹੀਂ ਪੰਜਾਬ ਦੇ ਲਈ ਵੀ ਲਾਸਟ ਦੋ ਤਿੰਨ ਦਿਨ ਤੋਂ ਡੈਥ ਹੋਈ ਹੈ ਸੰਦੇ ਤੇ ਮੈਂ ਜਾਣਾ ਸੀ ਜਲੰਧਰ ਮੈਂ ਸੁਪਰਵਾਈਜ਼ਰ ਨੂੰ ਫੋਨ ਕਰਕੇ ਕਹਿੰਦੇ ਵੀ ਅੱਜ ਥੋੜਾ ਆਫਸਰ ਤੋਂ ਥੋੜਾ ਲੇਟ ਹੋਣਾ ਠੀਕ ਹੈ ਸਰ ਮੈਂ ਕਰ ਲੈਂਦਾ ਇਹ ਡੈਥ ਹੋਈ ਹੈ ਤੱਕ ਮੈਂ ਸਾਢੇ ਪੰਜ ਚਲ ਗਿਆ

ਕਹਤ ਬਾਗੇ ਮੇਰੀ ਪੰਟਾ ਪਾੜ। ਸੁਣ ਲਓ ਸੁਣ ਲਓ ਸੁਣ ਲਓ ਸੁਣ। ਕਹਿੰਦਾ ਪੰਟਾ ਪਾੜ ਗਈ ਕਹਿੰਦਾ ਮੈਂ ਕੀ ਕਰਾਂ? ਆਹੀ ਗਲਤ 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 ਬੋਲੇ ਜੀ। ਕਹਿੰਦਾ ਜੀ ਵੀ ਆਪਣਾ ਨੇਂਡ ਪੁਆਇੰਟ ਕਦਾ ਫੜਦੇ ਉਸ ਤੋਂ। ਫੜਨ ਜਾਓ ਤੁਸੀਂ। ਅੱਛਾ। ਤੇ ਤੁਸੀਂ ਫਿਰ ਨੰਬਰ ਪਰ ਸਰ ਮੈਂਨੇ ਜੇ ਸੁਪਰਵਾਈਜ਼ਰ ਕੋ ਬੋਲਾ ਔਰ ਉਸ ਤੋਂ ਬਾਅਦ ਹੀ ਤੇ ਜੀ ਇਹਨੂੰ ਮੈਂ ਇੱਕ ਕਰਨ ਨੂੰ ਗਿਆ ਮੈਂ ਸਰ ਵੀ ਵੀ ਮੈਨੂੰ ਇੱਥੇ ਛੱਡ ਦੇ ਦੋ ਕਹਿੰਦਾ ਮੈਂ ਤੂੰ ਮuje ਪਾਰਟੀ ਕਰ ਬੋਤਲ ਲਿਆ ਮuje ਤੁਝੇ ਨਮੀ ਵਰਦੀ ਦੇ ਦੂੰਗਾ। ਹੂੰ। ਚਲ ਇੱਕ ਸਭ ਦੀ ਇੱਕ ਮਿੰਟ ਬਾਅਦ ਤੁਹਾਡੀ ਗੱਲ ਹੋਗੀ ਨਾ ਇੱਕ ਮਿੰਟ। ਬੰਦ ਪਾ ਬੰਦ। ये ये आपको मोबाइल अलाउड है है पे? यार किसी के पास रिकॉर्डिंग सब दे वाले है। क्योंकि मैं एक बात जानता हूं मैंने भी भी पुलिस में काम किया है सभी जगह का मैंने काम किया है अगर हमें कोई परेशान करता था, था ना तो कोई एविडेंस हम जरूर रखते नहीं कई बार ये दे दे गुलामी नौकरी डर होंगे जिन्हें कहता भी फाड़ लो कि मोबाइल चालू जाएगा ਅਮ ਆ ਪੇ ਟੂ ਪੇਜ ਮੂੰਹ ਤੇ ਕਰ ਸਕਦੇ ਨੇ ਫਿਰ ਮੈਂ ਆਂਦੀ ਆ ਉਹ ਵੀਡੀਓ ਦੀ ਗੱਲ ਆਉਗੀ ਉੱਥੇ ਆਉਗੀ ਉਹ ਉੱਥੇ ਆਉਗੀ ਗੱਲ ਸਰ ਮੇਰਾ ਇਹ ਪੁਆਇੰਟ ਹੈ ਜੀ ਜੇ ਉਹ ਪ੍ਰੋਵੀਜ਼ਨ ਨਾਲ ਏਦਾਂ ਬੀਹੇਵियर ਕਰਦੇ ਨੇ ਇੱਕ ਆਪਣੇ ਤਰੀਕ ਜੀ ਨਹੀਂ ਤੁਸੀਂ ਆਪਣੀ ਗੱਲ ਉੱਥੇ ਗੱਲ ਕਰਾਂਗੇ ਆਪਾਂ ਦੇਖੋ ਵੀ ਮੈਂ ਸਾਰਿਆਂ ਨਾਲ ਚੱਲੂੰਗਾ ਹਾਂ ਵੈਰੀ ਗੁੱਡ ਵੈਰੀ ਗੁੱਡ ਤੇ ਹੁਣ ਜੇ ਸਾਰਿਆਂ ਨੂੰ ਇੱਕ ਬੰਦੇ ਨੂੰ ਦਿੱਕਤ ਆਉਗੀ ਮੇਬੀ ਅਸੀਂ ਸਲਾਹ ਕਰਦੇ ਹਾਂ ਉਹਨਾਂ ਕੋਲ ਵੀ ਆਪਾਂ ਇਹ ਚੀਜ਼ ਦਾ ਖਿਆਲ ਰੱਖਦਾ ਹਾਂ ਠੀਕ ਹੈ ਜੀ ਏਮ ਨਾਲ ਸਰ ਨਾਲ ਅਸੀਂ ਗੱਲ ਕਰਦੇ ਆਂ ਸਰ ਆ ਗੱਲ ਹੈ ਜੀ ਯੂਨੀਫਾਰਮ ਦੀ ਗੱਲ ਹੈ ਯੂਨੀਫਾਰਮ ਹੈ ਮੈਨੂੰ 1.5 ਸਾਲ ਹੋ ਗਿਆ ਡਿਊਟੀ ਕਰਦਿਆਂ ਤੇ 1.5 ਸਾਲ ਤੋਂ ਉੱਪਰ ਹੀ ਹੋ ਗਏ ਤੇ ਸਰ ਮੈਨੂੰ 1 ਮਹੀਨਾ ਹੋਇਆ ਹੁਣ ਯੂਨੀਫਾਰਮ ਦੀ ਠੀਕ ਹੈ ਜੀ ਯੂਨੀਫਾਰਮ ਮਿਲ ਗਈ ਜੀ ਕੋਈ ਦਿੱਕਤ ਕਾਲ ਕੱਢਣ ਦਾ ਕੀ ਮਤਲਬ ਹੈ ਅੱਛਾ ਸਾਰੇ ਜਦੋਂ ਵੀ ਅਸੀਂ ਕਿਸੇ ਵੀ ਪੋਸਟ ਕਰਦੇ ਹਾਂ ਆਪਾਂ ਸਿਕਿਉਰਿਟੀ ਕਾਰਡ ਹਾਂਜੀ ਹਾਂਜੀ ਮੈਂ ਇਹਨਾਂ ਨੇ ਪਹਿਲੀ ਫੇਰੇ ਨੂੰ ਬੌਂਸਰਾਂ ਦੇ ਅੱਛਾ 1 ਮਿੰਟ ਸੰਦੀਪ ਇਹਨਾਂ ਨੇ ਵੀਡੀਓ ਬਣਾਈ ਸੀਗੀ ਇਹਨਾਂ ਨੇ ਇਹ ਤਾਂ ਕੇਸ ਮੇਰੇ ਕੋਲ ਹੈ ਸਾਡੀ ਕੀ ਬਾਤ ਬਾਅਦ ਵਿੱਚ ਬਾਅਦ ਵਿੱਚ ਕਰਦੇ ਹਾਂ